ਅੱਜ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਨੇ ਬਣਾਈ ਹੈ, ਤੇ ਅਸੀਂ ਅੱਜ ਜਿਹੜਾ ਉਹਨਾਂ ਨੇ ਬਣਾਈ ਹੈ, ਅਸੀਂ ਜਿਹੜੇ ਮੇਰੇ ਆਪਣੇ ਹਲਕਾ ਰਾਜਪੁਰਾ 'ਚ ਸਾਡੇ ਚਾਰ ਪਿੰਡ ਆਉਂਦੇ ਆ, ਦੇਵੀ ਨਗਰ, ਉਕਸੀ ਸੈਣੀਆਂ, ਉਕਸੀ ਜੱਟਾ ਤੇ ਪਿਲਕਣੀ। ਅਸੀਂ ਅੱਜ ਪਿਲਕਣੀ ਵਿਖੇ ਖੜ੍ਹੇ ਹਾਂ, ਜਿਹੜੇ ਕਿ ਸਾਡੇ ਸਤਿਕਾਰਯੋਗ ਬੀਬਾ ਜੈ ਇੰਦਰ ਕੌਰ ਜੀ ਅੱਜ ਇਹਨਾਂ ਨੂੰ ਦੱਸਣ ਆਏ ਆ ਪਾਲਿਸੀ ਬਾਰੇ ਵੀ ਇਸ ਪਾਲਿਸੀ ਜਿਹੜੀ ਹੈ ਕੋਈ ਇਹ ਲੋਕਾਂ ਦੇ ਹਿੱਤਾਂ 'ਚ ਜਾਂ ਕਿਸਾਨਾਂ ਦੇ ਹਿੱਤਾਂ ਵਿੱਚ ਨਹੀਂ ਹੈ। ਇਹ ਕਿਸਾਨਾਂ ਨੂੰ ਲੁੱਟਣ ਵਾਸਤੇ ਤੇ ਉਹਨਾਂ ਨੂੰ ਮਾਰਨ ਵਾਸਤੇ ਜਿਹੜੀ ਪਾਲਿਸੀ ਆਈ ਹੈ। ਤੇ ਅਸੀਂ ਉਹ ਲੋਕਾਂ ਨੂੰ ਅੱਜ ਸਾਰੇ ਜਿੰਨੇ ਵੀ ਪਿੰਡ ਸਾਡੇ ਹਲਕੇ 'ਚ ਆਉਂਦੇ ਆ, ਉਹਨਾਂ ਨੂੰ ਅੱਜ ਅਸੀਂ ਜਾਗਰੂਕ ਕਰਿਆ ਵੀ ਇਹ ਪਾਲਿਸੀ ਦੇ ਖਾਮੀਆਂ ਨੇ। ਜਿਵੇਂ ਕਿ ਮੈਂ ਬੋਲਦੇ ਹੋਏ ਵੀ ਦੱਸਿਆ ਵੀ ਜਿਹੜੀ 1 ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨਗੇ ਤਾਂ ਉਹਦੇ ਵਿੱਚੋਂ ਕਿਸਾਨ ਨੂੰ 1000 ਗੱਜ ਰੈਜ਼ੀਡੈਂਸ਼ਲੀ ਤੇ 200 ਗੱਜ ਕਮਰਸ਼ੀਅਲ ਦੇਣਗੇ। 200 ਇਹਨਾਂ ਨੂੰ ਪੁੱਛੋ ਵੀ ਇਹ ਤੁਸੀਂ 40,000 ਏਕੜ ਪੰਜਾਬ ਵਿੱਚ ਐਕਵਾਇਰ ਕਰ ਰਹੇ ਹੋ ਤਾਂ ਇਹ ਕਿੱਥੋਂ ਲੋਕ ਲੈ ਕੇ ਆਓਗੇ 40,000 ਏਕੜ ਵਾਸਤੇ, ਕਿੱਥੇ ਰਹਿਣਗੇ? ਇਹ ਸਾਰੀ ਲੁੱਟਣ ਦੀ ਪਾਲਿਸੀ ਹੈ। ਲੁੱਟਣ ਦੀ ਪਾਲਿਸੀ ਕਿਵੇਂ ਹੈ? ਇਹਨਾਂ ਨੇ ਇੱਕ ਵਾਰੀ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ ਨੇ, ਮੈਂ ਮੰਨਦਾ ਵੀ ਇਹ ਚੀਜ਼ ਲਿਖੀ ਹੋਈ ਹੈ, ਜਿਹੜਾ ਐਕਵਾਇਰ ਨਹੀਂ ਕਰਨਾ ਚਾਹੁੰਦਾ ਉਹ ਸਾਨੂੰ ਲਿਖ ਕੇ ਦੇ ਦੇਵੇ। ਮੈਂ ਗਰੰਟੀ ਦਿੰਦਾ, ਇਹਨਾਂ ਨੇ ਕੋਈ ਕਿਸਾਨ ਲਿਖ ਕੇ ਵੀ ਦੇ ਦੇਗਾ ਤਾਂ ਉਹਦੀ ਜ਼ਮੀਨ ਕੋਈ ਵਾਪਸ ਨਹੀਂ ਹੋਣ ਲੱਗੀ। ਤੇ ਇਹਨਾਂ ਨੇ ਦੂਜੇ ਦੂਜੇ ਤਰੀਕੇ ਤੋਂ ਇਹ ਸਾਰੀ ਜਿਹੜੀ ਗੌਰਮੈਂਟ ਚੱਲ ਰਹੀ ਹੈ ਅੱਜ ਦੀ ਡੇਟ 'ਚ, ਇਹ ਸਾਰੀ ਦਿੱਲੀ ਤੋਂ ਚੱਲ ਰਹੀ ਹੈ, ਕੋਈ ਪੰਜਾਬ ਤੋਂ ਨਹੀਂ ਚੱਲ ਰਹੀ। ਇਹ ਸਿਰਫ ਲੁੱਟਣ ਦਾ ਤਰੀਕਾ ਹੈ ਵੀ ਇੱਥੋਂ ਅਸੀਂ ਪੈਸਾ ਇਕੱਠਾ ਕਰਕੇ ਅਸੀਂ ਹੋਰ ਸਟੇਟਾਂ 'ਚ ਇਲੈਕਸ਼ਨ ਲੜਨਾ ਹੈ, ਹੋਰ ਇਲੈਕਸ਼ਨ ਲੜਨ ਵਾਸਤੇ ਅਸੀਂ ਪੰਜਾਬ ਤੋਂ ਪੈਸਾ ਇਕੱਠਾ ਕਰ ਲਏ, ਉਹਦੇ ਵਾਸਤੇ ਇਹ ਪਾਲਿਸੀ ਹੈ।
ਠੀਕ ਹੈ, ਜੇ ਕੱਲ੍ਹ ਨੂੰ ਕਿਸੇ ਵੀ ਸਟੇਟ ਦਾ ਜਾਣਾ ਪੈ ਸਕਦਾ, ਫਿਰ ਤੁਸੀਂ ਕਿਸਾਨਾਂ ਨਾਲ ਮੋਢਾ ਮੋਢਾ ਜੋੜ ਖੜੋਗੇ?
ਮੈਂ ਤਾਂ ਬੋਲਦੇ ਹੋਏ ਵੀ ਕਿਹਾ, ਅਸੀਂ ਪਹਿਲਾਂ ਵੀ ਖੜਦੇ ਆਏ ਹਾਂ। ਮੈਂ ਆਪਣੀ ਗੱਲ ਕਰਾਂ, ਅਸੀਂ ਪਹਿਲਾਂ ਵੀ ਕਿਸਾਨਾਂ ਨਾਲ ਖੜਦੇ ਆਏ ਹਾਂ ਤੇ ਖੜਾਂਗੇ। ਇਹਨਾਂ ਵਾਸਤੇ ਸਾਨੂੰ ਜਾਨ ਵੀ ਦੇਣੀ ਪਵੇ, ਅਸੀਂ ਜਾਨ ਵੀ ਦੇਵਾਂਗੇ ਤੇ ਚੱਕਾ ਵੀ ਜਾਮ ਕਰਨਾ ਪਵੇ, ਚੱਕੇ ਵੀ ਜਾਮ ਕਰਾਂਗੇ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਜਾਣਾ ਪਵੇ, ਹਾਈ ਕੋਰਟ ਵੀ ਜਾਵਾਂਗੇ। ਇਹ
ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਹੈ ਜੀ, ਇਹ ਜਿਹੜੀ ਪੰਜਾਬ ਸਰਕਾਰ ਨੇ 40,000 ਏਕੜ ਐਕਵਾਇਰ ਕੀਤਾ ਹੈਗਾ, ਉਹਦੇ ਵਿੱਚੋਂ ਪਟਿਆਲੇ ਹਲਕੇ ਵਿੱਚ 1150 ਏਕੜ ਹੈਗੀ ਹੈ ਔਰ ਇੱਕ ਪਿੰਡ ਆ ਹੈਗਾ ਜਿੱਥੇ ਅਸੀਂ ਬੈਠੇ ਹੋਏ ਹਾਂ। ਅਸੀਂ ਅੱਜ ਜਾਗਰੂਕ ਕਰਨ ਆਏ ਸੀ ਲੋਕਾਂ ਨੂੰ ਕਿ ਲੈਂਡ ਜਿਹੜੀ ਇਹ ਪੂਲਿੰਗ ਪਾਲਿਸੀ ਹੈਗੀ ਹੈ, ਇਹਦੇ ਕੀ ਕੀ, ਕੀ ਕਹਿੰਦੇ ਹੈਗੇ, ਗਵਰਨਮੈਂਟ ਨੇ ਕੀ ਕੀ ਅਕਵਾਇਰਿੰਗ ਲਈ ਕੀ ਦੱਸਿਆ ਹੈਗਾ, ਜਿਹੜੇ ਨੋਰਮਸ ਕੱਢੇ ਨੇ। ਤਾਂ ਉਸ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਕਿ ਜੋ ਤੁਸੀਂ ਸੋਚ ਰਹੇ ਹੋ ਕਿ ਸਾਰੇ 5 ਕਿੱਲੇ, ਕਿਸੇ ਦਾ 5 ਕਿੱਲੇ ਹੈ, ਸਾਰਿਆਂ ਤੇ ਪੈਸੇ ਮਿਲਣਗੇ, ਉਹ ਅਸਲੀਅਤ ਨਹੀਂ ਹੈ। ਔਰ ਇੱਥੇ ਦੀ ਜਿਹੜੀ ਪੰਚਾਇਤ ਹੈਗੀ ਹੈ, ਉਹ ਅੱਜ ਐਸਡੀਐਮ ਨੂੰ ਵੀ ਮਿਲ ਕੇ ਆਈ ਸੀਗੀ ਔਰ ਐਸਡੀਐਮ ਸਾਹਿਬ ਨੇ ਵੀ ਉਹਨਾਂ ਨੂੰ ਕੁਝ ਚੀਜ਼ਾਂ ਦੱਸੀਆਂ ਨੇ। ਪਰ ਅੱਜ ਕੱਲ੍ਹ ਦੀ ਜਿਹੜੀ ਸਾਡੀ ਜਨਤਾ ਹੈਗੀ ਹੈ, ਸਾਡੇ ਕਿਸਾਨ ਹੈਗੇ, ਸਾਡੇ ਭਾਈ, ਬੜੇ ਅਵੇਅਰ ਨੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤਾਂ ਜੋ ਪਾਲਿਸੀ ਸਰਕਾਰ ਨੇ ਕੱਢੀਆਂ ਨੇ, ਉਹ ਜਾਣੂ ਹੋ ਗਏ ਨੇ ਉਹਨਾਂ ਦੀਆਂ। ਔਰ ਜੋ ਇਹ ਕਿਸਾਨ ਸਾਡੇ ਭਾਈ ਅੱਗੇ ਆਣਗੇ, ਜੋ ਇਹਨਾਂ ਦਾ ਸਿਸਟਮ ਬਣੇਗਾ, ਜੋ ਇਹ ਚਾਹਣਗੇ, ਇਹ ਅੱਗੇ ਲੱਗਣ, ਅਸੀਂ ਇਹਨਾਂ ਦੇ ਪਿੱਛੇ।
ਸਰਕਾਰ ਤਾਂ ਕਹਿੰਦੀ ਹੈ ਕਿ ਇਹ ਜਿਹੜੀ ਪਾਲਿਸੀ ਹੈ, ਕਿਸਾਨਾਂ ਦੇ ਹਿੱਤਾਂ ਦੀ ਪਾਲਿਸੀ ਹੈ।
ਬਿਲਕੁਲ ਨਹੀਂ ਹੈ। ਇਹ ਤਾਂ ਦੇਖੋ ਜੀ, ਕੋਈ ਵੀ ਸਰਕਾਰ ਹੋਏ, ਜਿਹੜੀ ਤੁਸੀਂ ਓਮੈਕਸ ਬੰਦਿਆਂ ਨੇ ਕੀਤੀ, ਕੰਪਨੀ ਹੈ ਨਾ ਓਮੈਕਸ, ਉਹਨਾਂ ਨੇ ਲੈਂਡ ਪੂਲਿੰਗ ਜਿਵੇਂ ਵੀ ਉਹਨਾਂ ਨੇ ਖਰੀਦੀ ਹੈ।
ਵਿਰੋਧ ਕਿਉਂ ਨਹੀਂ ਕੀਤਾ ਜੀ?
ਦੇਖੋ ਜੀ,
ਕਿਉਂ ਨਹੀਂ ਵਿਰੋਧ ਕੀਤਾ ਗਿਆ?
20 ਸਾਲ, 28 ਸਾਲ ਪਹਿਲਾਂ ਗੱਲ ਸੀਗੀ, ਉਦੋਂ ਵਿੱਚ ਮੈਂ ਪੋਲਿਟਿਕਸ 'ਚ ਨਹੀਂ। ਦੇਖੋ, ਇਹ ਤਾਂ ਹੁਣ ਕਹਿਣ ਵਾਲੀਆਂ ਗੱਲਾਂ ਹੁੰਦੀਆਂ ਜੀ, ਕਿਉਂ ਇਹ ਨਹੀਂ ਹੋਇਆ, ਕਿਉਂ ਉਹ ਨਹੀਂ ਹੋਇਆ। ਜਿਹੜੀ ਅੱਜ ਦੀ ਗੱਲ ਹੈਗੀ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਇਹ ਜਿਹੜੀ ਲੈਂਡ ਪੂਲਿੰਗ ਹੈ, ਇਹਦੀ ਪਾਲਿਸੀ ਬਿਲਕੁਲ ਠੀਕ ਨਹੀਂ ਹੈਗੀ ਹੈ ਔਰ ਇਹ ਸਾਡੇ ਜਿੰਨੇ ਵੀ ਕਿਸਾਨ ਭਾਈ ਹੈ, ਉਹਨਾਂ ਦੇ ਵਿਰੁੱਧ ਹੈਗੀ ਹੈ। ਨਹੀਂ ਲਿੱਤਾ ਗਿਆ ਨਾ, ਇਹ ਤਾਂ ਗੱਲ ਹੈ। ਖਸਰਾ ਨੰਬਰ ਕੱਢ ਤੇ ਔਰ ਜਿਨ੍ਹਾਂ ਜਿਨ੍ਹਾਂ ਦੇ ਖਸਰਾ ਨੰਬਰ ਆ ਗਏ, ਉਹਨਾਂ ਦੀ ਜ਼ਮੀਨ ਅਕਵਾਇਰ ਜਿਵੇਂ ਹੋਈ ਗਈ ਹੈ, ਸਮਝ ਲਓ।
ਇਹ ਦੱਸ ਦਿਓ ਜੀ, ਤੁਸੀਂ ਕਹਿ ਰਹੇ ਹੋ ਵੀ ਜਿਹੜੀ ਪਾਲਿਸੀ ਗਲਤ ਹੈ, ਵਿਸਥਾਰ ਨਾਲ ਦੱਸੋ ਕਿਵੇਂ ਗਲਤ ਹੈ?
ਕਿਵੇਂ ਗਲਤ ਹੈ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਕੋਈ ਪਾਲਿਸੀ ਬਣਾਉਂਦੀ ਹੈ ਸਰਕਾਰ ਅਕਵਾਇਰਿੰਗ ਵਾਸਤੇ, ਤੁਸੀਂ ਕਿਸਾਨਾਂ ਦਾ ਹੱਕ ਨਹੀਂ ਪੁੱਛ ਸਕਦੇ? ਤੁਸੀਂ ਜਿਨ੍ਹਾਂ ਜਿਨ੍ਹਾਂ ਦੇ ਖਸਰੇ ਨੰਬਰ ਅੰਦਰ ਪਾ ਰਹੇ ਹੋ, ਉਹਨਾਂ ਨਾਲ ਡਿਸਕਸ਼ਨ ਨਹੀਂ ਕਰ ਸਕਦੇ ਕਿ ਅਸੀਂ ਭਾਈ ਇਹ ਚੀਜ਼ ਕਰਨੀ ਹੈਗੀ ਹੈ, ਲੈਂਡ ਪੂਲਿੰਗ ਨਾਲ ਕਾਲੋਨੀਜ਼ ਕੱਟਣੀਆਂ ਨੇ, ਤੁਸੀਂ ਸਹਿਮਤ ਹੋ ਇਸ ਦੇ ਨਾਲ? ਇਹ ਚੀਜ਼ਾਂ ਨੇ ਜਿਹੜੀਆਂ ਜਿਵੇਂ ਅਸੀਂ ਕਰਾਂਗੇ। ਦੇਖੋ ਜੀ, ਜਿਨ੍ਹਾਂ ਦੇ ਤਾਂ ਖਸਰਾ ਨੰਬਰ ਆ ਗਏ ਨੇ ਅੰਦਰ, ਠੀਕ ਹੈ, ਉਹਨਾਂ ਦੇ ਜਿਹੜੀ ਕਿਸੇ ਦੀ 5 ਏਕੜ ਹੈ, ਉਹਦੇ ਵਿੱਚੋਂ 20% ਸਰਕਾਰ ਲਏਗੀ, ਕੋਈ ਪੈਸੇ ਉਹਦੇ ਨਹੀਂ ਦੇਣਗੇ। ਔਰ ਉਸ ਤੋਂ ਬਾਅਦ ਜਿਹੜੇ 4 ਏਕੜ ਰਹਿ ਜਾਣਗੇ, ਉਹ ਸਰਕਾਰ ਦੀ ਮਰਜ਼ੀ ਜਿਹਨੂੰ ਦੇਣਾ।